ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਲਾਲ ਦੇ ਕੋਲ। ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਜਿੱਦਾਂ ਕਿ ਇਸ ਘਰੋਂ ਆਪਾਂ ਕਾਫੀ ਜਿਹੜੀ ਅਪਡੇਟ ਆ ਤੁਹਾਨੂੰ ਲੰਬੇ ਸਮੇਂ ਤੋਂ ਦੇ ਰਹੇ ਆ। ਤੇ ਅੱਜ ਦੋ ਪਸ਼ੂ ਵਿਕਾਊ ਆ ਜੀ, ਠੀਕ ਆ ਜੀ। ਦੋ ਮੱਝਾਂ, ਇੱਕ ਮੱਝ ਆ ਦੋਸਤੋ ਤੇ ਇੱਕ ਹੀ ਵੈੜ ਆ। ਤਾਜੇ ਦੋਨੋਂ ਪਸ਼ੂ ਜਿਹੜੇ ਤਾਜੇ ਸੂਏ ਨੇ ਤੇ ਬਿਲਕੁਲ ਜਿਹੜਾ ਦੋਸਤੋ ਬੌਲੇ ਤੇ ਆ। ਕੀ ਰੇਟ ਭਾਅ ਪੜਤਾ, ਕਿੰਨਾ ਦੁੱਧ ਆ ਥੱਲੇ, ਪੂਰੀ ਗੱਲਬਾਤ ਆਪਾਂ ਵੀਰ ਗੁਰਲਾਲ ਦੇ ਨਾਲ ਕਰ ਲਾਂਗੇ। ਸੋ ਖਾਸ ਵਿਜ਼ਿਟ ਤੁਸੀਂ ਆ ਪਿੰਡ ਸੁਰਸਿੰਘ ਕਰਨੀ ਆ। ਸੁਰਸਿੰਘ ਤੋਂ ਜਿਹੜੀ ਦੋਸਤੋ ਬਿਲਕੁਲ ਪਿੰਡ ਮਾਣੇ ਮੱਲੀਆਂ ਨੂੰ ਸੜਕ ਜਾਂਦੀ ਹੈ, ਇਸ ਸੜਕ ਦੇ ਉੱਪਰ ਜਿਹੜਾ ਵੀਰ ਹੋਰਾਂ ਦਾ ਘਰ ਆ। ਅੱਜ 11 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ ਬਿਲਕੁਲ 4:30 ਵਜੇ ਦਾ ਜਿਹੜਾ ਦੋਸਤੋ 4 ਵਜੇ ਦਾ ਜਿਹੜਾ ਸਮਾਂ ਹੈਗਾ। ਸੋ ਬਾਕੀ ਦੋ ਟਾਈਮ ਤਸੱਲੀ ਕਰਕੇ ਪਸ਼ੂ ਜ਼ਰੂਰ ਖਰੀਦ ਲਿਆ ਕਰੋ, ਜਿਹੜਾ ਪਸ਼ੂ ਖਾਸ ਤੌਰ ਤੇ ਸੋਇਆ। ਬਾਕੀ ਗੱਭਣ ਪਸ਼ੂ ਹਰ ਵਾਰ ਕਹਿੰਦੇ ਆ ਵੀ ਆਪਣੀ ਤਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਆਜੋ ਕਰਦੇ ਆ ਗੱਲ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਬਹੁਤ ਵਧੀਆ ਵੀਰ ਜੀ, ਆਪਦੇ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ ਜੀ, ਕਿਰਪਾ ਵਾਹਿਗੁਰੂ ਦੀ।
ਅੱਛਾ ਗੁਰਲਾਲ ਵੀਰ, ਪਸ਼ੂ ਅੱਜ ਦੋ ਵਿਕਾਊ ਆ।
ਹਾਂਜੀ ਵੀਰ ਜੀ, ਇੱਕ ਆ ਮੱਝ ਵਾ ਤੇ ਇੱਕ ਉਹ ਦੂਜੇ ਸੂਏ ਵਹਿੜ ਸੂਈ ਕੱਲ ਦੀ।
ਠੀਕ ਹੈ ਜੀ।
ਜੀ। ਆਹ ਮੈਂ ਪਰਸੋਂ ਦੀ ਸੂਈ ਆ ਸੰਧੂ ਸਾਹਿਬ।
ਤੇ ਮੱਝ ਵੀ ਤਾਜੀ ਕੱਲ੍ਹ ਦੀ ਪਰਸੋਂ ਦੀ?
ਨਹੀਂ, ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ ਆ।
ਜੀ।
ਇਹ ਵੀ ਬੌਲੇ ਤੇ ਆ।
ਸੰਧੂ ਸਾਹਿਬ, ਇਹਦੇ ਥੱਲੇ 11 ਕਿਲੋ ਬੋਲਾ ਹੋਊਗਾ, ਆਪਾਂ 10 ਕਿਲੋ ਕਹਿ ਕੇ ਦੇਵਾਂਗੇ। ਦੋ ਡੰਗ ਚੋ ਗਿਆ ਤਸੱਲੀ ਕਰਕੇ ਅਗਲਾ ਜਿਹਨੇ ਆਪਦੇ ਪੈਸੇ ਲਾਉਣੇ ਆ, ਆਪਦੀ ਆ ਕੇ ਤਸੱਲੀ ਕਰਕੇ ਫੇਰ ਮੈਂ ਖੜੇ।
ਹਾਂ ਹਾਂ, ਠੀਕ ਹੈ ਜੀ।
ਜੀ।
ਮਤਲਬ ਹੈ ਵੀ ਅੱਜ ਮਤਲਬ ਕਿ ਤੀਜੇ ਕੁ ਦਿਨ ਚ ਆ।
ਪਰਸੋਂ ਸੰਧੂ ਸਾਹਿਬ ਸੂਈ ਆ ਇਹ।
ਪਰਸੋਂ, ਠੀਕ ਆ ਜੀ।
ਹਾਂਜੀ, ਉਹ ਵਹਿੜ ਕੱਲ ਸੂਈ ਹੈ ਜੀ।
ਹੈ ਵੈਸੇ ਦੋਵੇਂ ਪਸ਼ੂ ਬੌਲੇ 'ਚ ਹੀ ਆ।
ਬੌਲੇ ਚ ਜੀ, ਬੌਲੇ ਚ।
ਠੀਕ ਆ। ਤੇ
ਮੈਂ ਦਾ ਪਿਛਲੇ ਸੂਏ ਦਾ ਰਿਕਾਰਡ 14-15 ਕਿਲੋ ਦਾ ਵਾ। ਚਲੋ ਆਪਾਂ ਪਿਛਲਾ ਸੂਆ ਨਹੀਂ ਆਂਦੇ, ਆਪਾਂ ਐਰਕੀ ਮੰਨ ਕੇ ਚੱਲਦੇ ਆਂ ਵੀ 13-14 ਕਿਲੋ ਦੁੱਧ ਠੰਡਾ ਦਊਗੀ ਮੈਂ।
ਹਾਂ ਹਾਂ
ਹਾਂਜੀ, 11 ਕਿਲੋ ਬੋਲਾ, ਦੋ ਡੰਗ ਕੋਈ ਲੀਟਰ ਮਾਰ ਕੇ ਵੀ ਲਵੇ, ਆਪਾਂ 10 ਕਿਲੋ ਦੀ ਬਿਲਕੁਲ ਗਰੰਟੀ ਦਿੰਦੇ ਆ
ਹਾਂ ਗੁਰਲਾਲ ਵੀਰੇ, ਕਈ ਵਾਰ ਹੁੰਦਾ ਵੀ ਜਿਵੇਂ 2-3 ਦਿਨਾਂ ਦਾ ਪਸ਼ੂ ਸੋਇਆ, 3-4 ਦਿਨਾਂ ਦਾ, ਕਈ ਵਾਰ ਆਪਾਂ ਬੌਲਾ 11 ਕਿਲੋ ਕਹਿ ਦਿੰਦੇ ਹਾਂ, ਵਾਕਈ ਇਹਨਾਂ ਹੈਗਾ ਇਹਦੇ ਥੱਲੇ?
ਜੀ। ਵੀਰੇ ਚੋ ਕੇ ਆਪਦੀ, ਮੈਂ ਤੁਹਾਨੂੰ ਦੱਸਿਆ ਵੀ ਜਿਹਨੇ ਹੱਕ ਦੀ ਕਮਾਈ ਲਾਉਣੀ ਅਸੀਂ ਲਾ ਕੇ ਆਏ ਆਂਗਾ।
ਬਿਲਕੁਲ,
ਸਾਡੇ ਕਿੱਲੇ ਤੇ ਵੱਜੀਆਂ ਕਰਮਾਂ ਵਾਲੀਆਂ, ਆਪਦੇ ਜਿੰਨੇ ਪੈਸੇ ਲਾਉਣੇ ਆ ਸਾਈ ਕੋਈ 5000 ਪਾਵੇ ਦੂਰੋਂ ਆਉਣਾ ਤੇ ਦੋ ਡੰਗ ਐ ਤਸੱਲੀ ਨਾਲ ਆਪਦੀ ਚੋ ਕੇ ਲੀਟਰ ਮਾਰ ਕੇ ਫੇਰ ਖੜੇ।
ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਸੋ ਸੂਆ ਕਿੰਨਵਾਂ ਸੂਈ ਦੱਸਿਆ?
ਸੂਆ ਸੰਧੂ ਸਾਹਿਬ ਉਹਨਾਂ ਤੇ ਕਿਹਾ ਵੀ ਯਾਰ ਕਿ ਤੀਜਾ ਸੂਆ ਸੂਈ ਆ, ਪਰ ਆਪਾਂ ਐਵੇਂ ਜਾਣ ਕੇ ਆਪਾਂ ਕੋਈ ਵੀਰ ਚੌਥਾ ਸੂਆ ਵੀ ਮੰਨ ਸਕਦਾ ਸੰਧੂ ਸਾਹਿਬ ਜਿਹੜੀ ਗੱਲ ਆ, ਪਰ ਹੈਗਾ ਤੀਜਾ ਹੀ ਆ ਜਿਹੜਾ ਪਿਓਰ, ਪਰ ਆਪਾਂ ਫਿਰ ਵੀ ਕਹਿ ਸਕਦੇ ਵੀ ਚੌਥਾ ਸੂਆ ਹੋ ਸਕਦਾ ਸੂਈ ਜੀ।
ਲਓ ਜੀ, ਲਓ ਜੀ। ਅੱਛਾ, ਠੀਕ ਹੈ ਜੀ।
ਇਹਦੇ ਮਗਰ ਕੱਟਾ ਵਾ ਸੰਧੂ ਸਾਹਿਬ ਜੀ।
ਲਓ ਜੀ, ਮਗਰ ਕੱਟਾ ਦੋਸਤੋ। ਕੋਈ ਵੀ ਦੂਜਾ ਸੂਆ, ਕੋਈ ਤੀਜਾ ਸੂਆ ਮੰਨ ਸਕਦਾ, ਕੋਈ ਚੌਥਾ ਵੀ ਮੰਨ ਸਕਦਾ, ਠੀਕ ਆ।
ਜੀ, ਮੰਨ ਸਕਦਾ ਸੰਧੂ ਸਾਹਿਬ ਜੀ।
ਹਾਈਟ ਕੱਦ ਦੀ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ, ਵੱਡੇ ਸਰੀਰਕ ਢਾਂਚੇ ਦੀ ਆ। ਵਜਨ ਵੁਜਨ ਤੁਸੀਂ ਆਪ ਦੇਖ ਲਓ। ਨਾਰਮਲੀ ਆਪਾਂ ਗੱਲ ਕਰਦੇ ਨੇ ਵੀ ਸੂਹ ਦੇ ਵਿੱਚ ਆਇਆ ਪਸ਼ੂ ਕੋਈ 5-7 ਦਿਨਾਂ ਦੇ ਵਿੱਚ ਸਿੱਧਾ ਹੁੰਦਾ। ਸਿੰਗਲ ਹੱਡੀ ਦੀ ਆ। ਥਣ ਚੱਡਾ ਦੇ ਕਾਫੀ ਜਿਹੜੀ ਦੋਸਤੋ ਬਿਲਕੁਲ ਸਫਾਈ ਆ, ਥਣ ਚੱਡੇ ਦੀ ਬਹੁਤ ਜ਼ਿਆਦਾ ਸਫਾਈ ਬਿਲਕੁਲ ਆ, ਵੇਖੋ ਤਸੱਲੀ ਨਾਲ, ਠੀਕ ਹੈ ਜੀ। ਬਿਲਕੁਲ ਚੌਰਸ ਲੇਵਾ, ਬਿਲਕੁਲ ਇੱਕੋ ਜਿਹਾ ਥਣ। ਸਪੇਸ ਜਿਹੜੀ ਆ ਤੁਸੀਂ ਆ ਵੇਖ ਕੇ ਚੈੱਕ ਕਰੋ, ਬਿਲਕੁਲ ਕੋਈ ਚੱਪਾ ਚੱਪਾ 4-4 ਇੰਚ ਦੀ ਜਿਹੜੀ ਸਪੇਸ ਆ। ਤੇ 10 ਕਿਲੋ ਵੀਰ ਦੱਸਣ ਡਿਆ ਵੀ 10 ਕਿਲੋ ਜਿਹੜਾ ਹੁਣ ਬੌਲਾ ਹਾਜ਼ਰ ਆ।
ਤੀਜੇ ਦਿਨ ਦੀ ਸੂਈ ਦੇ ਥੱਲੇ।
ਜੀ, ਤਿਆਰ ਹੋਊਗਾ ਸੰਧੂ ਸਾਹਿਬ ਬਿਲਕੁਲ।
ਵੇਣ ਬੂਣ, ਹਾਂ, ਵੇਣ ਬੂਣ ਕਾਫੀ ਮੋਟੀ ਆ ਦਿਖਾਈ ਦੇ ਰਹੀ ਆ, ਠੀਕ ਆ ਜੀ। ਤੇ ਹਾਈਟ ਕੱਦ ਦੀ ਉੱਚੀ ਆ, ਠੀਕ ਆ ਜੀ। ਇਹ ਜ਼ਰੂਰ ਤੁਸੀਂ ਮੇਰਾ ਵੀਰ ਧਿਆਨ ਰੱਖ ਕੇ ਸੌਦਾ ਕਰਿਓ।
ਸੰਧੂ ਸਾਹਿਬ, ਮੈਂ ਆਪਾਂ ਗੱਭਣ ਹੀ ਲਿਆਂਦੀ ਸੀ, ਆਪਣੇ ਘਰ ਹੀ ਪਰਸੋਂ ਆ ਕੇ ਸੂਈ ਆ।
ਅੱਛਾ ਜੀ,
ਹਾਂਜੀ, ਉਹ ਮੁੜ ਕੇ ਇੱਥੇ ਕੱਲ ਆਪਾਂ ਵੀਡੀਓ ਕੱਲ ਹੀ ਪਾਉਣੀ ਹੋ ਤਰ੍ਹਾਂ ਦੋ ਡੰਗਰਾਂ ਦੀ, ਕੱਲ ਥੋੜੀ ਜਿਹੀ ਮਜਬੂਰੀ ਬਣ ਗਈ, ਜਾਣਾ ਪਿਆ ਕਿਤੇ, ਇਸ ਕਰਕੇ ਆਪਣੇ ਘਰ ਆ ਕੇ ਪਰਸੋਂ ਮੈਂ ਸੂਈ ਆ ਜਦੋਂ ਆਪਾਂ ਲਿਆਂਦੀ ਆ।
ਬਿਲਕੁਲ ਜੀ, ਹਾਂ
ਉਹ ਤਰ੍ਹਾਂ ਜੀ ਉਹ ਆਂਦੇ ਸੀ ਵੀ 5-4 ਦਿਨ ਲੈਂਦੀ ਆ, ਪਰ ਉਧਰ ਕੇ ਹੀ ਆ ਕੇ ਮੈਂ ਸੂਈ ਆ ਜੀ।
ਠੀਕ ਹੈ, ਬਿਲਕੁਲ
ਤੇ ਵੈੜ ਵਾ ਜਿਹੜੀ ਉਹ ਕੱਲ ਸੂਈ ਆ ਸੰਧੂ ਸਾਹਿਬ।
ਠੀਕ ਆ।
ਹਾਂਜੀ
ਤੇ ਬੱਚਾ ਮਾੜਾ ਕਰਿਓ ਇਹਨੂੰ, ਆਹ ਦੇਖੋ ਜੀ, ਠੀਕ ਹੈ ਜੀ। ਸੋ ਮੇਲ ਕਾਫ ਆ ਦੋਸਤੋ, ਆਹ ਜਿਹੜਾ ਕੱਟਾ ਤੁਸੀਂ ਵੇਖ ਰਹੇ ਜੀ ਇਸ ਮੱਝ ਦੇ ਥੱਲੇ ਆ। ਸੋ ਕੋਈ ਵੀਰ ਦੂਜਾ ਸੂਆ, ਤੀਜਾ ਸੂਆ ਮੰਨ ਲੇ, ਕੋਈ ਚੌਥਾ ਮੰਨ ਲੇ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ, ਠੀਕ ਆ, ਸਿੰਗੀ ਸੁੰਗੀ ਵਧੀਆ ਤੇ ਵੱਡੇ ਸਰੀਰਕ ਢਾਂਚੇ ਦੀ ਆ, ਠੀਕ ਆ ਜੀ। ਕੋਈ ਛੋਟੀ ਜਿਹੀ ਮੈਂ ਨਹੀਂ ਗੀ, ਵੱਡੇ ਸਰੀਰਕ ਢਾਂਚੇ ਦੀ ਆ, ਖੁੱਲੀ ਆ ਪੂਰੀ, ਤੋੜ ਕੇ ਦਿਖਾ ਦਿਓ ਵੀਰ ਗੁਰਲਾਲ।
ਜੀ ਜੀ ਸੰਧੂ ਸਾਹਿਬ।
ਤੇ 11 ਕਿਲੋ ਦੋਸਤੋ ਕਹਿ ਦੇਣਾ ਤੇ ਚੋ ਲੈਣ ਦੇ ਵਿੱਚ ਕਈ ਵੀਰਾਂ ਦਾ ਵੀ ਕਾਫੀ ਫਰਕ ਆ, ਪਰ ਇੱਥੇ ਤੁਸੀਂ ਆਪਦਾ ਸਮਾਂ ਕੱਢ ਕੇ ਕੋਈ ਵੀਰ ਆ ਸਕਦਾ, ਦੋ ਡੰਗ ਕੋਈ ਵੀਰ ਚਵਾਈ ਕਰ ਲੇ, ਕੋਈ ਤਿੰਨ ਟਾਈਮ ਕਰ ਲੇ, ਠੀਕ ਆ। ਆਹ ਦੇਖੋ ਜੀ, ਲਓ ਜੀ, ਠੀਕ ਆ। ਤੇ ਬਾਕੀ ਚਵਾ ਪਸਮਾ ਦਾ ਇੱਕ ਵਾਰੀ ਆਪਾਂ ਪੂਰਾ ਤਸੱਲੀ ਨਾਲ ਪੁੱਛ ਲੈਂਦੇ ਹਾਂ ਦੋਸਤੋ ਵੀ ਧਾਰ ਦੀ ਚਵਾਈ, ਕਿਉਂਕਿ ਬਹੁਤੇ ਵੀਰ ਤੇ
ਸੰਧੂ ਸਾਹਿਬ, ਕੋਈ ਭੂਰ ਛੱਟਾ ਹੋਵੇ, ਕੋਈ ਥਣ ਘੱਟ ਹੋਵੇ, ਆਪਣੀ ਗਰੰਟੀ ਆ ਜੀ।
ਹਾਂਜੀ ਆਪਣੀਆਂ ਤਸੱਲੀਆਂ ਕੀ ਹੈ ਗੁਰਲਾਲ ਵੀਰੇ, ਉਹ ਦੱਸ ਦੇ ਪਹਿਲਾਂ।
ਸੰਧੂ ਸਾਹਿਬ, ਤਸੱਲੀ ਇਹ ਆ ਵੀ ਜੇ ਕੋਈ ਵੀਰ ਵੀਡੀਓ ਕਾ ਇੰਜ ਆਪਣੇ ਤੋਂ ਆਨਲਾਈਨ ਮੰਗਾਉਂਦਾ ਵਾ ਵੀਡੀਓ ਵੇਖ ਕੇ, ਜਨਾਬ ਆਪਦੇ ਘਰ ਮੱਝ ਪੈਸੇ ਸਾਨੂੰ ਫੇਰ ਦਵੇ, ਪਹਿਲਾਂ ਆਪਦੀ ਮੱਝ ਲਵਾ ਕੇ ਤਸੱਲੀ ਨਾਲ ਚੋ ਕੇ ਜਿੰਨਾ ਆਪਾਂ ਦੁੱਧ ਕਿਹਾ ਵਾ।
ਹਾਂਜੀ ਹਾਂਜੀ ਹਾਂ ਜੀ,
ਵੇਖੋ ਜੀ, ਦੋ ਡੰਗ ਤੇ ਆਪਣੇ ਘਰ ਆ ਕੇ ਤਸੱਲੀ ਹੋ ਸਕਦੀ। ਜੇ ਕੋਈ ਵੀਰ ਦੂਰ ਮੰਗਾਉਂਦਾ ਵਾ, ਹੁਣ ਮੰਨ ਲਓ ਕੋਈ ਮੁਕਤਸਰ ਮੰਗਾ ਲੇ, ਕੋਈ ਬਠਿੰਡੇ ਮੰਗਾ ਲੇ, ਉੱਥੇ ਤਾਂ ਬਾਈ ਆਪਾਂ ਲੱਦ ਕੇ ਖੜਾਂਗੇ ਜਾ ਕੇ, ਆਪਦੀ ਮੈਂ ਪਾਸ ਕਰੇ ਅਗਲਾ, ਪਾਸ ਕਰਕੇ ਕੋਈ ਭੂਰ ਛੱਟਾ ਹੋਵੇ, ਥਣ ਘੱਟ ਹੋਵੇ ਤੇ ਆਪਣਾ ਜਿਹੜਾ ਵਾ ਆਪਾਂ ਨੂੰ ਕਿਰਾਇਆ ਦੇ ਸਕਦਾ, ਵੱਧ ਤੋਂ ਵੱਧ ਆਪਾਂ ਆਪਦੀ ਮੈਂ ਵਾਪਸ ਲਿਆ ਸਕਦੇ ਸੰਧੂ ਸਾਹਿਬ, ਜਿੰਨਾ ਕਰ ਸਕਦੇ।
ਹੂੰ ਹੂੰ ਹੂੰ
ਆਪਣੀ ਗਰੰਟੀ ਹੋਊਗੀ, ਭੂਰ ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਬਿਲਕੁਲ ਗਰੰਟੀ। ਦੁੱਧ ਜੇ ਤੇ ਥੱਲੇ 11 ਕਿਲੋ ਬੋਲਾ, ਆਪਾਂ 10 ਕਿਲੋ ਪੱਕਾ ਕਹਿੰਦੇ ਆ ਜੀ।
ਜੀ,
ਲੋਹੇ ਵਰਗਾ ਜਿਹੜਾ ਦੋ ਡੰਗ ਚਵਾ ਦੇਣਾ ਆਪਾਂ ਆਪਦੇ ਘਰੋਂ ਜੀ।
ਠੀਕ ਆ। ਲਓ ਵੀ ਦੋਸਤੋ, ਇੰਨੀ ਤਸੱਲੀ ਜਿਹੜੀ ਆ ਵਪਾਰ ਦੀ ਲੈਣ ਆ। ਜੇਕਰ ਆਨਲਾਈਨ ਕੋਈ ਵੀਰ ਸੌਦਾ ਕਰਦਾ ਜਾਂ ਆਨਲਾਈਨ ਵੀਰ ਗੁਰਲਾਲ ਦੀ ਗੱਲ ਕਰਦੀ ਹੈ ਵੀ ਸੇਲ ਕਰਦਾ ਪਿਆ, ਜਿੰਨੀ ਤਸੱਲੀ ਦਿੱਤੀ ਜਾਂਦੀ ਹੈ ਦੋਸਤੋ ਬਿਲਕੁਲ ਉੱਤੇ ਜਿਹੜਾ ਪੂਰਾ ਉਤਰੂਗਾ, ਪੂਰੇ ਖੜਨਗੇ, ਠੀਕ ਆ। ਵੀ ਧਾਰ ਦੀ, ਚਵਾਈ ਦੀ, ਪਸਮਾ ਦੀ, ਬਾਕੀ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ ਰਹਿ ਜਾਂਦੀ ਕਿਉਂਕਿ ਪਸ਼ੂ ਬਿਲਕੁਲ ਸੋਇਆ, ਠੀਕ ਆ, ਤੇ ਬਿਲਕੁਲ ਤੰਦਰੁਸਤ ਆ, ਐਕਟਿਵ ਬੱਚਾ ਨਾਲ।
ਜੀ।
ਸੋ ਕੋਈ ਵੀਰ ਆਪਦਾ ਸੌਦਾ ਬੇਧੜਕ ਤੁਸੀਂ ਕਰ ਸਕਦੇ ਜੇ। ਜੇਕਰ ਕੋਈ ਵੀਰ ਕੋਈ ਸਾਈ ਬਿਆਨਾ ਪਾ ਕੇ ਆਪ ਆਉਣਾ ਚਾਹੁੰਦਾ, ਆਪ ਤਸੱਲੀ ਕਰ ਲਏ ਆਪਦੀ, ਠੀਕ ਆ ਜੀ, ਜ਼ਿੰਮੇਵਾਰੀ ਨਾਲ। ਜੇ ਕੋਈ ਮੰਗਾਉਂਦਾ ਆਨਲਾਈਨ ਤਾਂ ਤੁਸੀਂ ਜਿਹੜੀ ਦੋਸਤੋ ਵੀਰਾਂ ਦਾ
ਸੰਧੂ ਸਾਹਿਬ, ਆਪਾਂ ਤੇ ਜੇ 100 ਚੋਂ 100% ਇਹੋ ਕਹਿੰਦੇ ਆ ਵੀ ਅਗਲਾ ਜੇ ਆ ਸਕਦਾ ਤੇ ਆ ਕੇ ਆਪਦੀ ਤਸੱਲੀ ਕਰਕੇ ਖੜੇ। ਵੇਖੋ ਜੀ, ਵਾਹ ਭਰੇ ਖੱਲੜ ਵਾ, ਅਸੀਂ ਵੀ ਕਰਮਾਂ ਵਾਲੀਆਂ ਲਿਆਂਦੀਆਂ ਵਾ, ਗਾਂ ਅਸੀਂ ਵੀ ਘੱਲ ਦੇਣੀਆਂ।
ਬਿਲਕੁਲ
ਜਿਹੜੀ ਗੱਲ ਸਾਡੇ ਘਰੋਂ ਐ ਤਸੱਲੀ ਕਰਕੇ ਆਪਦੀ ਖੜੇ, ਗਾਂ ਕਰਮ ਵਾ ਜੀ।
ਸਹੀ ਹੈ, ਹਾਂ ਸਹੀ ਹੈ ਜੀ, ਬਿਲਕੁਲ
ਇਹ 17 ਕਿਲੋ ਵੀ ਦੇ ਸਕਦੀ, 16 ਵੀ ਦੇ ਸਕਦੀ, ਬੰਦਿਆਂ ਜਿਨ੍ਹਾਂ ਤੋਂ ਲਈ, ਆਪਣੇ ਪਿੰਡੋਂ ਹੀ ਮੈਂ ਲਈ, ਉਹਨਾਂ ਆਖਿਆ 14-15 ਕਿਲੋ ਹੀ ਚੋਇਆ ਵਾ।
ਹਾਂ,
ਚਲੋ ਆਪਾਂ ਪਿਛਲੇ ਸੂਏ ਤੇ ਨਹੀਂ ਜਾਂਦੇ ਵੀ ਆਪਾਂ ਐਰਕੀ ਕਹਿੰਦੇ ਆ ਵੀ 13-14 ਕਿਲੋ ਦੁੱਧ ਠੰਡਾ ਦੇ ਦੂ
ਠੀਕ ਹੈ ਜੀ। ਬਾਕੀ ਗੁਰਲਾਲ ਸਟਾਰਟਿੰਗ ਚੰਗੀ ਆ, ਕਿਉਂਕਿ ਤੀਜੇ ਚੌਥੇ ਦਿਨ ਦੇ ਵਿੱਚ ਤੁਸੀਂ ਦੱਸਣ ਡਏ ਜੇ, ਠੀਕ ਆ।
ਜੀ। ਹੈਗਾ ਜੀ ਹੈਗਾ, ਜਿੰਨਾ ਹੈਗਾ ਆਪਾਂ ਉਨਾ ਹੀ ਦੱਸਿਆ ਜੀ ਸੰਧੂ ਸਾਹਿਬ, ਕਿਲੋ ਘੱਟ ਦੱਸਾਂਗੇ, ਵੱਧ ਨਹੀਂ ਦੱਸਦੇ।
ਤੇ ਮੁੱਲ ਗੁਰਲਾਲ ਬਾਈ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਤੇ ਇੰਜ ਜਿਵੇਂ 10-11 ਕਿਲੋ ਬੌਲੇ ਵਾਲੀ ਮੈਂ ਦਾ ਲੋਕ ਤੇ 85-90 ਵੀ ਮੰਗੀ ਜਾਂਦੇ, ਆਪਾਂ ਇਹਦਾ ਮੁੱਲ ਕਰਦੇ 75,000, ਜਿਸ ਨੂੰ 72,000 ਦੀ ਮੈਂ ਦੇਵਾਂਗੇ, ਉਹਦੇ ਚੋਂ ਖੁੱਲਾ ਮਾਨਤਾਨ ਵੀਰਾਂ ਭਰਾਵਾਂ ਦਾ ਦੂਰੋਂ ਆਇਆਂ ਦਾ ਕਰਾਂਗੇ ਜੀ।
ਹਾਂਜੀ, 72 ਦੇ, 72 ਦੇ, ਠੀਕ ਹੈ। 72 ਦੇ ਵਿੱਚੋਂ ਵੀ ਛੋਟ ਛੱਪਾ।
ਕਰ ਦਾਂਗੇ ਛੋਟ ਛੱਪਾ ਸੰਧੂ ਸਾਹਿਬ
ਲਓ ਵੀ ਦੋਸਤੋ, 72,000 ਦੇ ਵਿੱਚੋਂ ਵੀ ਛੋਟ ਛੱਪਾ ਹੈਗਾ, ਮਾਨਤਾਨ ਹੋ ਜਾਊਗਾ, ਠੀਕ ਆ। ਸੋ ਮੱਝ ਚੰਗੀ ਆ, ਬਾਕੀ ਆਪਦਾ ਵੀਰ ਕੋਈ ਤਸੱਲੀ ਕਰ ਲੇ, ਚੰਗੀ ਕੁਆਲਿਟੀ ਦੀ ਆ, ਥਣ ਭਾਂਡੇ ਦੀ ਬੜੀ ਸਾਫ਼ ਆ, ਵੱਡੇ ਸਰੀਰਕ ਢਾਂਚੇ ਦੀ, ਹਾਈਟ ਕੱਦ ਵੀ ਫੁੱਲ ਵੱਡਾ, ਠੀਕ ਆ। ਤੇ ਇਸ ਤੋਂ ਬਾਅਦ ਆ ਆ ਗਈ ਆਪਣੇ ਕੋਲ ਵੈੜ।
ਜੀ। ਸੰਧੂ ਸਾਹਿਬ
ਅੱਛਾ ਜੀ, ਇਹ ਬਰੀਡ ਦੇ ਵਿੱਚ ਕਿਹੜੀ ਫਿਰ ਹੈ ਜੀ?
ਇਹ ਸੰਧੂ ਸਾਹਿਬ ਆਪਾਂ ਸਾਹੀਵਾਲ ਵੀ ਮਿਕਸ ਕਹਿ ਸਕਦੇ ਹਾਂ, ਜਰਸੀ ਵੀ ਕਹਿ ਸਕਦੇ ਹਾਂ। ਵੇਖੋ ਜੀ, ਹਾਂ ਕ੍ਰਾਸ ਭਾਣਵਾ ਜਿਹੜੀ ਗੱਲ ਵਾ।
ਆ ਕ੍ਰੋਸ ਆ ਗਈ, ਬਿਲਕੁਲ।
ਹਾਂਜੀ,
ਤੇ ਇਹਨੂੰ ਗੁਰਲਾਲ ਭਾਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਸੰਧੂ ਸਾਹਿਬ ਕੱਲ ਸੂਈ ਆ ਜੀ।
ਕੱਲ।
ਹਾਂਜੀ, ਕੱਲ ਇਹ ਮਾਰਨਿੰਗ ਟਾਈਮ ਹੀ ਸੂਈ ਆ, ਕੁਝ 9 ਵਜੇ ਦੇ ਕਰੀਬ, ਤੇ ਇਹਨੇ 1, 1:30, 2 ਵਜੇ ਤੱਕ ਦੁਪਹਿਰੇ ਜੇਰ ਪਾਤੀ ਸੀ।
ਹਾਂਜੀ ਹਾਂਜੀ,
ਸੰਧੂ ਸਾਹਿਬ ਕੱਲ ਸ਼ਾਮੀ ਚੋਇਆ 3 ਕਿਲੋ ਬੋਲਾ ਜਿਹੜੀ ਗੱਲ ਆ। ਅੱਜ ਸਵੇਰੇ 3.5 4 ਕਿਲੋ ਸਵੇਰੇ ਚੋਇਆ ਵਾ, ਬੱਚੇ ਦਾ ਪਾ ਪੂ ਕੇ 8 ਕਿਲੋ ਬੋਲਾ ਠੰਡਾ ਹੋਊਗਾ, ਜਿਹੜਾ ਆਪਾਂ ਤਸੱਲੀ ਨਾਲ ਚਵਾ ਦੇਣਾ ਆਪਣੇ ਘਰੋਂ ਜੀ।
ਠੀਕ ਹੈ, 8 ਕਿਲੋ। ਬਸ ਦੋ ਕੁ ਡੰਗ ਆਪਣੀ ਚਵਾਈ ਹੋ ਗਈ ਆ ਅੱਜ, ਬਿਲਕੁਲ ਸਾਫ਼, ਮੈਨੂੰ ਲੱਗਦਾ ਵੀ ਬਿਲਕੁਲ ਸਾਫ਼ ਹੋ ਜਾਊਗੀ ਬੌਲੇ ਤੋਂ।
ਜੀ ਸੰਧੂ ਸਾਹਿਬ ਅੱਜ ਸ਼ਾਮਾਂ ਨੂੰ ਐ ਬਿਲਕੁਲ ਭਲਾ ਦੇ ਕੋਈ ਵੀਰ ਆਪਣੇ ਨਾਲ ਸੌਦਾ ਕਰ ਲੈਂਦਾ, ਆਪ ਆ ਕੇ ਕਰ ਲੇ, ਨਹੀਂ ਤੇ ਆਪਾਂ ਤੇ ਸ਼ਾਮਾਂ ਨੂੰ ਕਰ ਹੀ ਦੇਣੀ ਹੈ।
ਹਾਂਜੀ,
ਤੇ ਥੱਲੇ ਜੋ ਮਰਜ਼ੀ ਆਪਾਂ ਕਹਿ ਦਈਏ 10 ਕਿਲੋ ਨਹੀਂ ਕਹਿਣਾ, 11 ਨਹੀਂ ਕਹਿਣਾ, ਜਿਹੜਾ ਠੰਡਾ ਬੋਲਾ 8 ਕਿਲੋ ਹੋਊਗਾ ਜੀ।
ਠੀਕ ਹੈ ਜੀ।
ਜੀ ਇਹਨੇ ਪਹਿਲੇ ਸੂਏ ਸੰਧੂ ਸਾਹਿਬ 11-12 ਕਿਲੋ ਦੁੱਧ ਦਿੱਤਾ ਵਾ। ਐਰਕੀ ਕਪੈਸਿਟੀ ਹੋ ਸਕਦੀ ਵੀ ਸਿਆਲ ਵਾ ਗਾਂ ਰੁੱਤ ਜਿਹੜੀ ਆ ਗਈ ਸਟਾਲਿਆਂ ਦੀ, ਦੁੱਧ 13, 14, 15 ਕਿਲੋ ਤੱਕ ਜਾ ਸਕਦੀ ਅਗਲੇ ਦੀ ਸੇਵਾ ਤੇ ਜੀ।
ਹੂੰ ਹੂੰ, ਬਿਲਕੁਲ ਜੀ, ਬਿਲਕੁਲ।
ਆਪਣੇ ਤੋਂ ਅੱਜ ਸੂਈ ਆ ਕਰਮ ਵਾਲੀ, ਤੇ ਵੇਖੋ ਜੀ ਭਲਕੇ ਸੇਲ ਹੋ ਜਾਣੀ, ਜਿਹੜੇ ਭਰਾ ਨੇ ਖੜਨੀ ਉਹਨੂੰ ਸੇਵਾ ਕਰਨੀ ਪੈਣੀ ਆ ਜੀ।
ਬਿਲਕੁਲ।
ਹਾਂਜੀ, ਸੂਸ ਆ ਚਾਈ ਆ, ਵੱਛੀ ਬਹੁਤ ਜ਼ਿਆਦੀ ਖਰੀ ਆ, ਬਾਕੀ ਠੰਡੀ ਠੁੰਡੀ ਸੀਲ ਸਲੱਗ ਬਿਲਕੁਲ ਵਾ ਜੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਜੀ।
ਲਓ ਵੀ ਦੋਸਤੋ, ਠੀਕ ਆ। ਸੋ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਥਣ ਥੁਣ ਪੂਰਾ ਨਖੇੜ ਦੇ ਵਿੱਚ ਆ, ਵਿੱਥੀ ਬੁੱਥੀ ਕਾਫੀ ਤੁਸੀਂ ਵੇਖ ਲਓ ਵੀ 4-4 ਇੰਚ ਜਿਹੜੀ ਵਿੱਥੀ ਆਪਸੀ ਥਣਾਂ ਦੀ, ਤੇ ਮੁੱਠੀ ਥਣ ਆ ਪੂਰਾ, ਠੀਕ ਆ। ਚਵਾਈ ਜਿਹੜੀ ਹੱਥੀ ਕੋਈ ਵੀਰ ਕਰ ਸਕਦਾ, ਕੋਈ ਭੈਣ ਚਵਾਈ ਕਰ ਸਕਦੀ ਹੈ, ਠੀਕ ਆ।
ਸੰਧੂ ਸਾਹਿਬ ਕੋਈ ਭੂਰ ਛੱਟਾ ਕੋਈ ਥਣ ਘੱਟ ਹੋਵੇ ਆਪਣੀ ਬਿਲਕੁਲ ਗਰੰਟੀ ਆ ਜੀ।
ਠੀਕ ਆ ਬਾਈ।
ਜੀ ਨਹੀਂ, ਇਹਦੇ ਮਗਰ ਵੱਛੀ ਆ ਸੰਧੂ ਸਾਹਿਬ ਜੀ।
ਅੱਛਾ, ਬੱਚਾ ਮਗਰ ਇਹਦੇ ਬੱਚਾ ਬੱਚੀ ਆ, ਨਾੜੂ ਦਿਖਾ ਦਈਏ ਮਾੜਾ ਬੱਚੇ ਦੇ ਨਾਲ, ਆ ਦੇਖੋ, ਠੀਕ ਆ।
ਆਜੋ ਜੀ ਆਜੋ।
ਸੋ ਬੱਚੇ ਦੇ ਨਾਲ ਜਿਹੜਾ ਦੋਸਤੋ ਨਾੜੂ ਆ, ਠੀਕ ਆ ਜੀ। ਸੋ ਦੋ ਡੰਗ ਦੀ ਜਿਹੜੀ ਚਵਾਈ ਹੋ ਚੁੱਕੀ ਆ ਹੁਣ ਬਿਲਕੁਲ, ਜਿਹੜੀ ਦੋਸਤੋ ਅੱਜ 11 ਅਕਤੂਬਰ ਨੂੰ ਸ਼ਾਮ ਨੂੰ ਜਿਹੜੀ ਆ ਚਵਾਈ ਉਹ ਤੀਜੇ ਡੰਗ ਦੀ ਹੋ ਚੁੱਕੀ, ਬਿਲਕੁਲ ਬੌਲੇ ਤੋਂ ਸਾਫ਼ ਵੀਰਾਂ ਦਾ ਕਰ ਦਾਂਗੇ ਆਪਾਂ। ਸੋ
ਸੰਧੂ ਸਾਹਿਬ ਬੌਲਾ ਤੇ ਭਲਾ ਝਾਗ ਵਾਲਾ ਤੇ ਦੱਸਣ ਨੂੰ 10 ਕਿਲੋ ਵੀ ਦੱਸ ਦਈਏ, ਪਰ ਜਿਹੜਾ ਆਪਾਂ ਠੰਡਾ ਚਵਾ ਦੇਣਾ 8 ਕਿਲੋ ਬੌਲਾ ਹੋਊਗਾ ਜੀ।
8 ਕਿਲੋ, ਠੀਕ ਹੈ ਜੀ।
ਜੀ
ਤੇ ਤੋਰ ਦੋ ਵੀਰ ਗੁਰਲਾਲ ਇਹਨੂੰ ਵੀ।
ਜੀ ਜੀ
ਕ੍ਰੋਸਪਨ ਦੇ ਵਿੱਚ ਆ ਦੋਸਤੋ, ਠੀਕ ਆ। ਕੋਈ ਵੀਰ ਜਰਸੀ ਕ੍ਰੋਸਪਨ ਦੇ ਵਿੱਚ ਮੰਨ ਸਕਦਾ, ਕੋਈ ਵੀਰ ਸਾਹੀਵਾਲ ਕ੍ਰੋਸਪਨ ਦੇ ਵਿੱਚ ਮੰਨ ਸਕਦਾ, ਠੀਕ ਆ। ਤੇ ਆਹ ਦੇਖੋ ਜੀ, ਠੀਕ ਆ। ਬਾਕੀ ਫੇਸ ਕੁਆਲਿਟੀ, ਛੋਟਾ ਜਿਹਾ ਕੰਨ ਆ, ਉਸੇ ਤਰ੍ਹਾਂ ਹੀ ਬਿਲਕੁਲ ਜਿੱਦਾਂ ਆਪਾਂ ਨਾਰਮਲ ਜਰਸੀ ਬਰੀਡ ਦੇਖਦੇ ਹਾਂ, ਠੀਕ ਆ, ਪਰ ਹੈ ਕ੍ਰੋਸਪਨ ਦੇ ਵਿੱਚ ਆ। ਤੇ 8 9 8 9 ਜਿਹੜਾ ਹੁਣ ਬੌਲਾ ਮੰਨ ਕੇ ਕੋਈ ਵੀਰ ਸੌਦਾ ਕਰੇ, ਕਿਉਂਕਿ ਦੋ ਕੁ ਡੰਗ ਦੀ ਜਿਹੜੀ ਚਵਾਈ ਹੋਈ ਆ, ਦੋ ਡੰਗ ਦੀ ਚਵਾਈ ਤੇ ਬਿਹਾਫ ਤੇ ਜਿਹੜਾ ਦੋਸਤੋ ਆਪਾਂ ਦੱਸ ਰਹੇ ਆ ਵੀ ਘੱਟੋ ਘੱਟ ਵੀ 8 ਕਿਲੋ ਜਿਹੜਾ ਬੌਲਾ ਹਾਜ਼ਰ ਆ, ਠੀਕ ਆ। ਤੇ ਬਾਕੀ ਦੁੱਧ ਅੱਗੇ ਪਾਏ ਦਾ ਦੁੱਧ ਘੱਟੋ ਘੱਟ ਵੀ ਦੋਸਤੋ 13 14 ਵੀ ਲੈ ਸਕਦੇ ਤੁਸੀਂ, ਹੋ ਸਕਦਾ 15 ਲੀਟਰ ਤੱਕ ਵੀ ਦੁੱਧ ਚੋ ਸਕਦੇ ਜੀ, ਉਹ ਅੱਗੇ ਸੇਵਾ ਦਾ, ਠੀਕ ਆ ਜੀ। ਵੈੜ ਵੈਸੇ ਚੰਗੀ ਆ, ਹਾਈਟ ਕੱਦ ਬਿਲਕੁਲ ਲੰਬੀਆਂ ਲੱਤਾਂ, ਬਿਲਕੁਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਮਗਰ ਵੱਛੀ ਆ ਤੇ ਫੀਮੇਲ ਕਾਫ। ਤੇ ਹੋਰ ਗੁਰਲਾਲ ਭਾਈ, ਆ ਚਵਾਈ ਚੁਵੀ ਕਿੱਦਾਂ ਦੱਸ ਦਿਓ ਮਾੜੀ ਜੀ।
ਸੰਧੂ ਸਾਹਿਬ ਓਕੇ ਆ, ਐ ਜਦੋਂ ਆਪਾਂ ਦੋ ਚਵਾਈਆਂ ਕੀਤੀਆਂ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਥਣ ਨਹੀਂ ਘੱਟ, ਐ ਬਰਾਬਰ ਚੋ ਕੇ ਵੇਖੀ ਆ ਸਾਰੀ ਜੀ।
ਠੀਕ ਹੈ ਜੀ।
ਬਾਕੀ ਅੱਜ ਸ਼ਾਮਾਂ ਨੂੰ ਖਾਲੀ ਕਰਾਂਗੇ ਇਹਨੂੰ ਕਰਮਾਂ ਵਾਲੀ ਨੂੰ, ਜਿਹੜਾ ਬੌਲਾ ਆਪਾਂ 8 ਕਿਲੋ ਜਿਹੜਾ ਨੈਟ ਦੇ ਥੱਲੇ ਤਿਆਰ ਵਾ ਜੀ। ਜੀ, ਦੁੱਧ ਗਾਂ ਇਹ 15 ਕਿਲੋ ਕਰ ਜੇ, 14 ਕਰ ਜੇ, 16 ਕਰ ਜੇ, ਉਹ ਜੀ ਆਪਦੀ ਸੇਵਾ ਜੀ।
ਠੀਕ ਹੈ ਜੀ, ਬਿਲਕੁਲ। ਤੇ ਗੁਰਲਾਲ ਵੀਰ ਮੁੱਲ ਕੀ ਕਰੇਗਾ ਇਹਦਾ ਲੈਣ ਦੇਣ?
ਸੰਧੂ ਸਾਹਿਬ ਵੇਖੋ ਜੀ, ਮੁੱਲ ਤੇ ਐਵੇਂ ਜਾਣ ਕੇ 45 50 ਮੰਗੀ ਜਾਈਏ, ਫਾਇਦਾ ਨਹੀਂ ਹੈ ਜੀ।
ਆਹ ਨਹੀਂ ਜੀ, ਜਾਇਜ਼ ਜਾਇਜ਼ ਹੀ ਗੱਲ ਕਰਨੀ ਆਪਾਂ, ਬਿਲਕੁਲ।
ਇਹਦਾ ਮੁੱਲ ਆਪਾਂ ਕਰਦੇ ਹਾਂ ਜੀ 42,000 ਰੁਪਈਆ, ਤੇ ਜੈਸ ਨੂੰ ਆ ਜਿਹੜੀ ਆਪਾਂ 37,000 ਦੀ ਵੱਛੀ ਦੇਣੀ ਸੰਧੂ ਸਾਹਿਬ ਜੀ।
ਹਾਂ, 37,000 ਦੀ।
ਉਹਦੇ ਚੋਂ ਮਾਨਤਾਨ ਖੁੱਲਾ ਭਰਾਵਾਂ ਦਾ ਕਰ ਦਾਂਗੇ, ਜਿਹੜਾ ਦੂਰੋਂ ਆਊ, ਛੋੜ ਚ ਆਪਾਂ ਫੁੱਲ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਦੋ ਡੰਗ ਦੀ ਜਸਟ ਹਜੇ ਚਵਾਈ ਹੋਈ ਆ ਤੇ 37,000 ਦੇ ਵਿੱਚ ਤੁਹਾਨੂੰ ਦਿੱਤੀ ਜਾਊਗੀ। ਬਾਕੀ ਅਡਰ ਉਡਰ ਕੁਆਲਿਟੀ ਤੁਸੀਂ ਆਪ ਦੇਖ ਲਓ, ਠੀਕ ਆ। ਤੇ ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ,
ਆਹ ਲਓ ਵੀ ਠੰਡੀ ਧੀਰੀ ਆ, ਸੀਲ ਸਾਊ ਆ, ਕੋਈ ਵੰਗਾ ਅਸੀਂ ਪਾਓ ਚਾਹੇ ਨਾ ਪਾਓ, ਠੀਕ ਆ।
ਪੂਰਾ ਥਾਣਵਾ ਸੰਧੂ ਸਾਹਿਬ, ਚਵਾਈ ਵਾਲਾ, ਇਹ ਨਹੀਂ ਗੱਲ। ਹਾਂਜੀ
ਆਹ ਦੇਖੋ ਵੀ ਪੂਰਾ ਠੰਡਾ ਧੀਰਾਪਨ ਜਿਹੜਾ ਦੋਸਤੋ ਇਸ ਵੈੜ ਦੇ ਵਿੱਚ ਆ, ਮਗਰ ਵੱਛੀ ਆ, ਠੀਕ ਆ। ਤੇ 42 ਮੁੱਲ ਜਿੰਨਾ ਮਰਜ਼ੀ ਕਰਾ ਲਓ, ਠੀਕ ਆ। ਲੈ ਤੇ 37,000,
ਜੀ, ਉਹਦੇ ਚੋਂ ਮਾਨਤਾਨ ਸੰਧੂ ਸਾਹਿਬ ਕਰ ਦਾਂਗੇ, ਕੋਈ ਨਹੀਂ ਦੂਰੋਂ ਆਏ ਭੈਣ ਭਰਾ ਦਾ ਜੀ।
37 ਚੋਂ ਵੀ। ਠੀਕ ਹੈ ਭਰਾ।
ਹਾਂਜੀ
ਤੇ ਗੁਰਲਾਲ ਬੋਲ ਕੇ ਨੰਬਰ ਆਪਣੇ।
ਸੰਧੂ ਸਾਹਿਬ, ਇੱਕ ਨੰਬਰ ਹੈਗਾ ਆਪਣਾ 8217282497, ਦੂਜਾ ਨੰਬਰ ਵਾ 8699312660 ਜੀ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰ ਸਿੰਘ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ। ਪਸ਼ੂ ਇਸ ਘਰੋਂ ਜਿਹੜੀ ਦੋਸਤੋ ਅਪਡੇਟ ਆਪਾਂ ਦਿੰਦੇ ਰਹਿੰਦੇ ਆ, ਪਸ਼ੂ ਆਉਂਦੇ ਆ ਵਿਕਰੀ ਵਾਲੇ, ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ। ਦੋ ਪਸ਼ੂ ਸੀ ਅੱਜ, ਪੂਰੀ ਇਨਫੋਰਮੇਸ਼ਨ ਆਪਾਂ ਜਿਹੜੀ ਕਵਰ ਕਰਤੀ ਆ। ਜਿਸ ਵੀਰ ਨੂੰ ਜਿਹੜਾ ਐਨੀਮਲ ਪਸੰਦ ਆਊਗਾ, ਤੁਸੀਂ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਉਸ ਪਸ਼ੂ ਦੇ ਰਿਗਾਰਡਿੰਗ ਜਿਹੜੀ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।